ਆਮ ਆਦਮੀ ਪਾਰਟੀ ਦੇ ਵਿਧਾਇਕ raman arora ਦੀ ਗ੍ਰਿਫਤਾਰੀ ਤੋਂ ਬਾਅਦ ਬਹੁਤ ਕੁਝ ਉਜਾਗਰ ਹੁੰਦਾ ਨਜ਼ਰ ਆ ਰਿਹਾ, ਖੁੱਲ੍ਹ ਕੇ ਸਾਹਮਣੇ ਆਉਂਦਾ ਨਜ਼ਰ ਆ ਰਿਹਾ। ਮੇਰੇ ਖੱਬੇ ਪਾਸੇ ਜੇ ਅਸੀਂ ਦੇਖੀਏ ਤਾਂ ਇੱਕ ਬਿਲਡਿੰਗ ਹੈ। ਇਸ ਬਿਲਡਿੰਗ ਦਾ ਇੱਕ ਰਹੱਸ raman arora ਦੇ ਨਾਲ ਜੁੜਿਆ ਗਿਆ ਦੱਸਿਆ ਗਿਆ। ਹੁਣ ਤੱਕ ਜੋ ਜਾਣਕਾਰੀ ਸਾਹਮਣੇ ਆਈ ਹੈ, ਇਹ ਬਿਲਡਿੰਗ ਇਸ ਇਹ ਇਸ ਬਿਲਡਿੰਗ ਦੀ ਥਾਂ ਤੇ ਪਹਿਲਾਂ ਇੱਕ ਸ਼ੋਰੂਮ ਹੁੰਦਾ ਸੀ, ਕੱਪੜਿਆਂ ਦਾ ਸ਼ੋਰੂਮ ਹੁੰਦਾ ਸੀ, ਕੱਪੜਿਆਂ ਦੀ ਦੁਕਾਨ ਹੁੰਦੀ ਸੀ, ਪਰ ਇਸ ਨੂੰ ਮਲਟੀ ਸਟੋਰੀ ਸ਼ੋਰੂਮ ਬਣਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਗਈ ਸੀ। ਹੁਣ ਇੱਥੇ ਆ ਕੇ ਇੱਕ ਟਵਿਸਟ ਆਉਂਦਾ। ਇਹ ਰਿਹਾਇਸ਼ੀ ਇਲਾਕਾ ਹੈ ਔਰ ਰਿਹਾਇਸ਼ੀ ਇਲਾਕੇ ਦੇ ਵਿੱਚ ਇਸ ਤਰ੍ਹਾਂ ਇਜਾਜ਼ਤ ਨਹੀਂ ਮਿਲਦੀ ਕਿ ਡਬਲ ਸਟੋਰੀ ਬਿਲਡਿੰਗ ਜਿਹੜੀ ਹੈ ਉਹ ਉਸਾਰੀ ਜਾ ਸਕੇ, ਡਬਲ ਸਟੋਰੀ ਦੁਕਾਨ ਜਿਹੜੀ ਆ ਉਹ ਉਸਾਰੀ ਜਾ ਸਕੇ, ਪਰ ਉਸ ਦਾ ਵੀ ਪਰਮਿਟ ਮਿਲ ਗਿਆ। ਹੁਣ ਇੱਥੇ ਆ ਕੇ ਟਵਿਸਟ ਆਉਂਦਾ ਹੈ। ਦਰਅਸਲ ਮੀਡੀਆ ਰਿਪੋਰਟਸ ਦੇ ਮੁਤਾਬਕ ਇਹ ਕਿਹਾ ਗਿਆ ਹੈ ਕਿ ਇਸ ਮਲਟੀ ਸਟੋਰੀ ਦੁਕਾਨ ਦਾ ਪਰਮਿਟ ਜਿਹੜਾ ਹੈ ਉਹ raman arora ਜੀ ਦੇ ਵੱਲੋਂ ਦਿੱਤਾ ਗਿਆ ਸੀ। ਹਾਲਾਂਕਿ ਇਹ ਪੂਰਨ ਤੌਰ ਦੇ ਉੱਤੇ ਨਿਊਜ਼ ਰਿਪੋਰਟਸ ਦੇ ਬਿਨਾਂ ਤੇ ਦੱਸਿਆ ਜਾ ਸਕਦਾ, ਪਰ ਇਹਦੇ ਇਹਦੇ ਬਾਵਜੂਦ ਜੋ ਜਾਣਕਾਰੀ ਸਾਹਮਣੇ ਆਈ ਉਸ ਮੁਤਾਬਕ raman arora ਨੂੰ ਬਾਰਾਂ ਲੱਖ ਦੇ ਕਰੀਬ ਕੁਝ ਪੈਸਾ ਜਿਹੜਾ ਉਹ ਅਦਾ ਕੀਤਾ ਗਿਆ ਸੀ। ਨਿਊਜ਼ ਰਿਪੋਰਟਸ ਇਸ ਗੱਲ ਦਾ ਦਾਅਵਾ ਕਰਦੀਆਂ ਨੇ ਔਰ ਉਸ ਤੋਂ ਬਾਅਦ ਜ਼ਬਾਨੀ ਕਲਾਮੀ ਤੌਰ ਦੇ ਉੱਤੇ ਮਨਜ਼ੂਰੀ ਜਿਹੜੀ ਹੈ ਉਹ ਦੇ ਦਿੱਤੀ ਗਈ ਸੀ। ਹੁਣ ਜਿਸ ਸ਼ਖਸ ਦੀ ਇਹ ਪ੍ਰਾਪਰਟੀ ਸੀ ਜਾਂ ਦੁਕਾਨ ਸੀ ਉਸ ਦਾ ਨਾਮ ਭੁਪਿੰਦਰ ਸਿੰਘ, ਪਰ ਉਹਨਾਂ ਦੀ ਮੌਤ ਹੋ ਚੁੱਕੀ ਹੈ। ਜਾਣਕਾਰੀ ਮੁਤਾਬਕ ਉਹਨਾਂ ਦੀ ਡੈਥ ਹੋ ਗਈ ਸੀ, ਉਹਨਾਂ ਨੂੰ ਹਾਰਟ ਅਟੈਕ ਆ ਗਿਆ ਸੀ। ਉਹ ਵੀ ਇਸ ਕਰਕੇ ਕਿਉਂਕਿ ਇੱਕ ਤਾਂ ਪਰਮਿਟ ਲੈਣ ਵਾਸਤੇ ਪੈਸੇ ਜਿਹੜੇ ਦਿੱਤੇ ਗਏ ਸੀ ਉਹ ਡੁੱਬ ਗਏ ਤੇ ਦੂਜੇ ਜਿਹੜੇ ਉਸਾਰੀ ਵਾਸਤੇ ਜਿਹੜੇ ਪੈਸੇ ਲੱਗਦੇ ਪਏ ਸੀ ਉਹ ਪੈਸੇ ਜਿਹੜੇ ਨੇ ਉਹ ਡੁੱਬ ਜਾਂਦੇ ਨੇ। ਹੁਣ ਵੱਡਾ ਸਵਾਲ ਇਹ ਖੜਾ ਹੁੰਦਾ ਕਿ ਆਖਿਰਕਾਰ ਇਸ ਬਿਲਡਿੰਗ ਦੇ ਵਿੱਚ ਕੀ ਇਹੋ ਜਿਹਾ ਸੀ, ਕੀ ਇਹੋ ਜਿਹਾ ਇੰਟਰਸਟ ਸੀ, ਕਿਉਂਕਿ raman arora ਦੇ ਵਕੀਲਾਂ ਦੇ ਵੱਲੋਂ ਵਾਰ-ਵਾਰ ਝੁਠਲਾਇਆ ਗਿਆ, ਜਿੰਨੇ ਇਲਜ਼ਾਮ ਲੱਗੇ ਨੇ ਉਹਨਾਂ ਨੂੰ ਝੁਠਲਾਇਆ ਗਿਆ ਕਿ ਉਹਨਾਂ ਨੇ ਇਦਾਂ ਦਾ ਕੁਝ ਨਹੀਂ ਕੀਤਾ, ਪਰ ਤਾਂ ਵੀ ਇਸ ਮਾਮਲੇ ਦੇ ਵਿੱਚ raman arora ਦਾ ਨਾਮ ਜੁੜਦਾ ਦੱਸਿਆ ਜਾ ਰਿਹਾ। ਨਿਊਜ਼ ਰਿਪੋਰਟਸ ਦੇ ਮੁਤਾਬਕ raman arora ਦਾ ਨਾਮ ਇਸ ਮਾਮਲੇ ਦੇ ਵਿੱਚ ਜੁੜਿਆ ਦੱਸਿਆ ਗਿਆ ਔਰ ਖਾਸ ਤੌਰ ਦੇ ਉੱਤੇ ਭੁਪਿੰਦਰ ਸਿੰਘ ਦੇ ਨਾਲ ਜੁੜਿਆ ਦੱਸਿਆ ਗਿਆ। ਜੋ ਜਾਣਕਾਰੀ ਸਾਹਮਣੇ ਆਈ ਹੈ ਹੁਣ ਤੱਕ ਨਿਊਜ਼ ਰਿਪੋਰਟਸ ਦੇ ਮੁਤਾਬਕ, ਉਸ ਮੁਤਾਬਕ ਜਦੋਂ ਇਹ ਉਸਾਰੀ ਹੋਣ ਲੱਗੀ ਸੀ ਤਾਂ ਆਸ-ਪਾਸ ਰਿਹਾਇਸ਼ ਦੇ ਵਿੱਚ ਹੈ ਰਿਹਾਇਸ਼ੀ ਲੋਕਾਂ ਨੇ ਇਤਰਾਜ਼ ਕੀਤਾ, ਜਿਸ ਤੋਂ ਬਾਅਦ ਇਸ ਉਸਾਰੀ ਨੂੰ ਮੌਕੇ ਤੇ ਰੋਕ ਦਿੱਤਾ ਗਿਆ ਔਰ ਉਸ ਨੂੰ ਰੋਕਣ ਤੋਂ ਬਾਅਦ ਇਸ ਬਿਲਡਿੰਗ ਨੂੰ ਸੀਲ ਕਰ ਦਿੱਤਾ ਗਿਆ, ਇਸ ਕੰਮ ਨੂੰ ਸੀਲ ਕਰ ਦਿੱਤਾ ਗਿਆ। ਤੇ ਜਦੋਂ ਇਹ ਸਭ ਕੁਝ ਹੋਇਆ ਤੇ ਉਸ ਤੋਂ ਬਾਅਦ ਹਾਰਟ ਅਟੈਕ ਕਾਰਨ ਭੁਪਿੰਦਰ ਸਿੰਘ ਦੀ ਮੌਤ ਹੋ ਜਾਂਦੀ ਹੈ, ਪਰ ਦੂਸਰੇ ਪਾਸੇ ਜਿਹੜਾ ਉਹਨਾਂ ਦੇ ਪੈਸੇ ਹੁੰਦੇ ਆ ਉਹ ਸਾਰੇ ਡੁੱਬ ਜਾਂਦੇ ਆ। ਔਰ ਇਹ ਬਿਲਡਿੰਗ ਤੁਹਾਡੇ ਸਾਹਮਣੇ ਹੈ, ਅੰਡਰ ਕੰਸਟਰਕਸ਼ਨ ਬਿਲਡਿੰਗ ਹੈ, ਬਿਲਡਿੰਗ ਦਾ ਕੰਮ ਜਮ੍ਹਾਂ ਠੱਪ ਪਿਆ ਔਰ ਇਸ ਕੰਮ ਦੇ ਠੱਪ ਹੋਣ ਦੇ ਪਿੱਛੇ ਵੀ ਇਹ ਕਾਰਨ ਹੈਗਾ ਕਿਉਂਕਿ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਰਿਹਾਇਸ਼ੀ ਏਰੀਆਜ਼ ਦੇ ਵਿੱਚ ਕਮਰਸ਼ੀਅਲ ਪ੍ਰਾਪਰਟੀਆਂ ਨੂੰ ਡਬਲ ਸਟੋਰੀ ਨਹੀਂ ਕੀਤਾ ਜਾਂਦਾ ਤੇ ਇਸ ਵਾਸਤੇ ਜਦੋਂ ਇਹ ਹੋਣ ਲੱਗਿਆ, ਇਹ ਗਲਤ ਕੰਮ ਹੋਣ ਲੱਗਿਆ, ਗੈਰ ਕਾਨੂੰਨੀ ਕੰਮ ਹੋਣ ਲੱਗਿਆ, ਤਾਂ ਉਸ ਵੇਲੇ ਆਵਾਜ਼ ਚੁੱਕੀ ਗਈ ਤੇ ਉਸ ਨੂੰ ਰੋਕ ਦਿੱਤਾ ਗਿਆ। ਪਰ ਉਸ ਤੋਂ ਪਹਿਲਾਂ ਜਾਣਕਾਰੀ ਮੁਤਾਬਕ ਪੈਸੇ ਦਿੱਤੇ ਜਾ ਚੁੱਕੇ ਸੀ। ਜਾਣਕਾਰੀ ਮੁਤਾਬਕ, ਨਿਊਜ਼ ਰਿਪੋਰਟਸ ਦੇ ਮੁਤਾਬਕ ਜਿਹੜੇ ਪੈਸੇ ਆ ਉਹ M L A ਤੱਕ ਨੂੰ ਅਦਾ ਕਰਾਏ ਜਾ ਚੁੱਕੇ ਸੀ ਔਰ ਉਸ ਤੋਂ ਬਾਅਦ ਇਹ ਕੰਮ ਰੋਕ ਦਿੱਤਾ ਜਾਂਦਾ ਔਰ ਜਿੰਨਾ ਪੈਸਾ ਇੱਥੇ ਲੱਗਿਆ, ਜਿੰਨਾ ਪੈਸਾ ਅਦਾ ਕੀਤਾ ਗਿਆ, ਉਹ ਸਾਰਾ ਪੈਸਾ ਡੁੱਬ ਗਿਆ। ਕਈ ਨਿਊਜ਼ ਰਿਪੋਰਟਸ ਇਸ ਗੱਲ ਦਾ ਦਾਅਵਾ ਕਰਦੀਆਂ ਨੇ। ਔਰ ਉਸ ਤੋਂ ਬਾਅਦ ਇਹ ਭਾਣਾ ਵਾਪਰਿਆ ਕਿ ਇਸ ਬਿਲਡਿੰਗ ਦੇ, ਇਸ ਪ੍ਰਾਪਰਟੀ ਦੇ ਜਿਹੜੇ ਮਾਲਕ ਸੀ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਫਿਲਹਾਲ ਤੁਹਾਨੂੰ ਮੌਕੇ ਦੇ ਉੱਤੇ ਆ ਸਾਰਾ ਕੰਸਟਰਕਸ਼ਨ ਦਾ ਸਮਾਨ ਦਿਖਾਈ ਦੇ ਰਿਹਾ ਹੋਵੇਗਾ, ਕਿਵੇਂ ਉਸੇ ਤਰ੍ਹਾਂ ਸਰੀਏ ਥੱਲੇ ਪਏ ਹੋਏ ਨੇ, ਇੱਟਾਂ, ਰੇਤਾ, ਬਜਰੀ ਸਾਰਾ ਕੁਝ ਉਰੇ ਪਿਆ ਹੋਇਆ, ਇੱਟਾਂ ਦਾ ਢਾਂਚਾ ਤਿਆਰ ਹੋਇਆ ਹੋਇਆ। ਉਹਦੇ ਉੱਪਰ ਈਵਨ ਨਗਰ ਨਿਗਮ ਦੇ ਵੱਲੋਂ ਵੀ ਲਿਖ ਕੇ ਲਗਾਇਆ ਗਿਆ ਕਿ ਇਹ ਬਿਲਡਿੰਗ, ਇਸ ਦਾ ਨਕਸ਼ਾ ਜਿਹੜਾ ਨਗਰ ਨਗਰ ਨਿਗਮ ਜਲੰਧਰ ਦੇ ਵੱਲੋਂ ਪਾਸ ਕੀਤਾ ਗਿਆ ਔਰ ਹੇਠਾਂ ਦ ਪਾਇਰਨਰ ਪਾਇਨਰ ਬਿਲਡਰਸ ਦਾ ਨਾਮ ਜਿਹੜਾ ਉਹ ਵੀ ਲਿਖਿਆ ਦਿਖਾਈ ਦੇ ਰਿਹਾ ਹੋਵੇਗਾ। ਪਰ ਇਹ ਹੁਣ ਕੰਮ ਜਿਹੜਾ ਉਹ ਬੰਦ ਹੈ ਔਰ ਇਸ ਦੀ ਉਸਾਰੀ ਜਿਹੜੀ ਹੈ ਉਹ ਬੰਦ ਕਰ ਦਿੱਤੀ ਗਈ ਸੀ ਇਸੇ ਕਾਰਨ ਕਿਉਂਕਿ ਇਹਦੀ ਐਲੀਜੀਬਿਲਿਟੀ ਨਹੀਂ ਸੀ, ਇਹ ਲੀਗਲੀ ਪੋਸੀਬਲ ਨਹੀਂ ਸੀ ਕਿ ਰਿਹਾਇਸ਼ੀ ਏਰੀਆ ਦੇ ਵਿੱਚ ਜਿਹੜੀ ਕਮਰਸ਼ੀਅਲ ਬਿਲਡਿੰਗ ਆ ਉਸ ਨੂੰ ਡਬਲ ਸਟੋਰੀ ਬਣਾਇਆ ਜਾ ਸਕੇ। ਪਰ ਇਲਜ਼ਾਮ ਇਹੀ ਹੈ ਕਿ ਪੈਸੇ ਦਿੱਤੇ ਗਏ, ਪੈਸੇ ਦੇ ਕੇ ਪਰਮਿਟ ਲੈਣ ਦੀ ਕੋਸ਼ਿਸ਼ ਕੀਤੀ ਗਈ ਔਰ ਇਹ ਵੀ ਇਲਜ਼ਾਮ ਹੈ ਕਿ ਪਰਮਿਟ ਪੈਸੇ ਲੈ ਕੇ ਜ਼ਬਾਨੀ ਕਲਾਮੀ ਦੇ ਦਿੱਤਾ ਗਿਆ। ਪਰ ਸਵਾਲ ਇਹੀ ਹੈ ਕਿ ਇਸ ਬਿਨਾਹ ਦੇ ਉੱਤੇ ਹੁਣ ਕਿਸ ਤਰ੍ਹਾਂ ਇਸ ਗੱਲ ਨੂੰ ਝੁਠਲਾਇਆ ਜਾ ਸਕਦਾ? ਇੱਕ ਪਰਿਵਾਰ ਦਾ ਜਿਹੜਾ ਜੀ ਹੈ ਉਹ ਚਲੇ ਗਿਆ ਸਿਰਫ ਇੱਕ ਪੈਸੇ ਲੈਣ ਦੀ ਖਾਹਿਸ਼ ਪਿੱਛੇ ਜਾਂ ਇੱਕ ਰਿਸ਼ਵਤਖੋਰੀ ਕਿਸ ਪਿੱਛੇ ਜਾਂ ਭ੍ਰਿਸ਼ਟਾਚਾਰ ਪਿੱਛੇ। ਔਰ ਦੂਸਰੇ ਪਾਸੇ ਜਦੋਂ raman arora ਨੂੰ ਗ੍ਰਿਫਤਾਰੀ ਹੁੰਦੀ, ਉਹਨਾਂ ਦੀ ਜੇਲ੍ਹ ਹੁੰਦੀ ਹੈ, ਤਾਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਉਹ ਦਾਅਵਾ ਝੂਠਾ ਨਹੀਂ ਹੋ ਸਕਦਾ ਕਿ ਆਖਿਰ ਆਪਣੇ ਹੀ MLA ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਖਿਲਾਫ ਇਹ ਕਾਰਵਾਈ ਕਰਦੇ ਹੋਏ vigilance ਦਾ ਛਾਪਾ ਵੀ ਪਿਆ ਤੇ ਉਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਵੀ ਹੋਈ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।